Sukhbir Badal ਤੇ ਹੋਏ ਜਾਨਲੇਵਾ ਹਮਲਾ ਤੋਂ ਬਾਅਦ ਅੱਜ ਇੱਕ ਵਾਰ ਫਿਰ ਤੋਂ Narain Singh Chaura ਨੂੰ ਜੋ ਹੈ ਉਹ ਪੇਸ਼ ਕੀਤਾ ਜਾ ਰਿਹਾ। ਤਿੰਨ ਦਿਨ ਦਾ ਰਿਮਾਂਡ ਜਿਹੜਾ ਸੀਗਾ Narain Singh Chaura ਦਾ ਜੋ ਸੀਗਾ ਉਹ ਲਿੱਤਾ ਗਿਆ ਸੀ, ਜਿਸ ਨੂੰ ਵੇਖ ਸਕਦੇ ਹੋ ਕਿ ਸੱਤ ਦਿਨ ਦਾ ਰਿਮਾਂਡ ਪੁਲਿਸ ਵੱਲੋਂ ਜਿਹੜਾ ਸੀਗਾ ਉਹ ਦਿੱਤਾ ਗਿਆ ਸੀ। ਹੁਣ ਹੱਥ ਖੜਾ ਕਰਕੇ Narain Singh Chaura ਵੱਲੋਂ ਜਿਹੜੀ ਹੈ ਜ਼ਰੂਰ ਤਸਵੀਰ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਔਰ ਸਾਫ਼ ਤੌਰ ਤੇ ਇਹ ਚੀਜ਼ ਜ਼ਰੂਰ ਕੀਤੀ ਜਾ ਰਹੀ ਸੀ ਕਿ Narain Singh Chaura ਵੱਲੋਂ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਸੀਗੀਆਂ ਗੱਲਾਂ ਜਿਹੜੀਆਂ ਸੀਗੀਆਂ ਸਾਹਮਣੇ ਆ ਰਹੀਆਂ ਸਨ ਅਤੇ Narain Singh Chaura ਦੀਆਂ ਬਹੁਤ ਸਾਰੀਆਂ ਪੁਰਾਣੀਆਂ ਵੀਡੀਓਜ਼ ਜਿਹੜੀਆਂ ਨੇ ਉਹ ਵੀ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਅਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਿਹੜੀ ਵੱਡੀ ਜਿਹੜੀ ਸੀਗੀ ਇਕੱਤਰਤਾ ਕਰਨ ਤੋਂ ਬਾਅਦ ਜਿਹੜੀ ਸਜ਼ਾ ਜਿਹੜੀ ਸੀਗੀ ਉਹ ਲਗਾਈ ਗਈ ਸੀ, ਉਸ ਤੋਂ ਬਾਅਦ ਜਿਹੜਾ ਸੀਗਾ Narain Singh Chaura ਨੇ ਵੱਲੋਂ ਜਿਹੜਾ ਸੀਗਾ ਸੁਖਬੀਰ ਸਿੰਘ ਬਾਦਲ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੁੱਖ ਦਰਵਾਜ਼ੇ ਤੇ ਬੈਠ ਕੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਸਨ, ਉਸ ਵੇਲੇ ਜਿਹੜਾ ਸੀਗਾ ਉਹ ਅਟੈਕ ਜਿਹੜਾ ਸੀਗਾ ਉਹ ਕੀਤਾ ਸੀਗਾ ਤੇ ਗੋਲੀ ਜਿਹੜੀ ਸੀਗੀ ਉਹ ਮੇਨ ਦਰਵਾਜ਼ੇ ਤੇ ਜਾ ਕੇ ਜਿਹੜੀ ਸੀਗੀ ਉਹ ਲੱਗੀ ਸੀ। ਤੁਸੀਂ ਦੇਖ ਸਕਦੇ ਹੋ ਕਿ Narain Singh Chaura ਨੂੰ ਲੈ ਕੇ ਜਿੱਥੇ ਅੱਜ ਅੰਮ੍ਰਿਤਸਰ ਦੀ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ, ਉੱਥੇ ਹੀ ਭਾਰੀ ਪੁਲਿਸ ਫੋਰਸ ਜਿਹੜੀ ਹੈ ਉਹ ਜ਼ਰੂਰ ਤੈਨਾਤ ਕੀਤੀ ਗਈ ਆ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਕਿ ਉਹ ਜ਼ਰੂਰ ਦਿਖਾਇਆ ਜਾਵੇ ਕਿ ਇਸ ਗੱਡੀ ਦੇ ਰਾਹੀਂ ਜਿਹੜਾ ਹੈ ਉਹ ਜ਼ਰੂਰ Narain Singh Chaura ਨੂੰ ਜਿਹੜਾ ਹੈ ਇੱਥੇ ਲਿਆਂਦਾ ਗਿਆ ਸੀ ਅਤੇ ਨਾਲ ਹੀ ਜੋ ਅੱਜ ਫਿਰ ਇੱਕ ਵਾਰ ਫਿਰ ਤੋਂ ਜਿਹੜਾ ਹੈ ਰਿਮਾਂਡ ਮੰਗਣ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇਗੀ, ਕਿਉਂਕਿ Narain Singh Chaura ਵੱਲੋਂ ਜਿੱਦਾਂ ਹੀ ਗੋਲੀ ਚਲਾਈ ਗਈ ਸੀ ਉਸੇ ਦੌਰਾਨ ਹੀ ਜਿਹੜਾ ਸੀਗਾ ਉਹ ਪੁਲਿਸ ਵੱਲੋਂ ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ ਅਤੇ ਉਸ ਤੋਂ ਬਾਅਦ ਨਾਲ ਹੀ ਸੱਤ ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਬੀਤੇ ਦਿਨੀ ਜਿਹੜਾ ਸੀਗਾ ਉਹ ਮੰਗਿਆ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਅੱਜ ਜਿਹੜਾ ਹੈ Narain Singh Chaura ਜਿਹੜੇ ਨੇ ਉਹਨਾਂ ਦੁਬਾਰਾ ਤੋਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਸਵੇਰ ਤੋਂ ਹੀ ਇੰਤਜ਼ਾਰ ਕੀਤਾ ਜਾ ਰਿਹਾ ਸੀ। ਹਾਲਾਂਕਿ ਅੱਜ ਐਤਵਾਰ ਸੀਗਾ, ਕੋਰਟ ਦੇ ਵਿੱਚ ਜਿਹੜੇ ਨੇ ਉਹ ਜਿਹੜੇ ਜੱਜ ਸਾਹਿਬਾਨ ਜਿਹੜੇ ਨੇ ਉਹ ਘੱਟ ਮੌਜੂਦ ਹੁੰਦੇ ਨੇ, ਲੇਕਿਨ ਜਿਹੜੇ ਜਿਨ੍ਹਾਂ ਦੇ ਵੱਲ ਕੇਸ ਜਿਹੜਾ ਸੀਗਾ ਉਹਨਾਂ ਦੇ ਕੋਲ ਸੀਗਾ ਉਹਨਾਂ ਨੂੰ ਜਿਹੜਾ ਹੈ ਇੱਥੇ ਜ਼ਰੂਰ ਤੈਨਾ ਜਿਹੜੇ ਸੀਗੇ ਜੱਜ ਸਾਹਿਬ ਜਿਹੜਾ ਸੀਗਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਸਨ। ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰੇ ਹੋਰ ਵੀ ਪਹਿਲੂ ਜਿਹੜੇ ਨੇ ਉਹ ਜੁੜਦੇ ਹੋਏ ਨਜ਼ਰ ਆ ਰਹੇ ਸਨ, ਜਿਸ ਨੂੰ ਲੈ ਕੇ ਜਿਹੜਾ ਸੀਗਾ Narain Singh Chaura ਨੂੰ ਜਿਹੜਾ ਹੈ ਅੱਜ ਇੱਕ ਵਾਰ ਫਿਰ ਤੋਂ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਉਹ ਪੇਸ਼ ਕੀਤਾ ਗਿਆ ਔਰ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਦੁਬਾਰਾ ਕੀਤੀ ਜਾਵੇਗੀ। ਅਤੇ ਨਾਲ ਹੀ ਇੱਕ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ Narain Singh Chaura ਦੇ ਦੋਵੇਂ ਸੁਪੁੱਤਰਾਂ ਨੂੰ ਜਿਹੜਾ ਹੈ ਉਹ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਉਹ ਪੇਸ਼ੇ ਤੋਂ ਵਕੀਲ ਨੇ, ਵਕੀਲ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਤੋਂ ਜਿਹੜੀ ਹੈ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਪਿਛਲੀ ਵਾਰ ਜਦੋਂ ਮਾਨਯੋਗ ਕੋਰਟ ਵੱਲੋਂ ਤਿੰਨ ਦਿਨ ਦਾ ਰਿਮਾਂਡ ਜਿਹੜਾ ਸੀਗਾ ਪੁਲਿਸ ਨੂੰ ਦਿੱਤਾ ਗਿਆ ਸੀ, ਉਸ ਵੇਲੇ ਵੀ ਐਡਵੋਕੇਟ ਜਿਹੜੇ ਸੀਗੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਜਦੋਂ Narain Singh Chaura ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉਸ ਵੇਲੇ ਹੀ ਉਸ ਤੋਂ ਪਹਿਲਾਂ ਜਿਹੜਾ ਸੀਗਾ ਪੁਲਿਸ ਵੱਲੋਂ ਘਰ ਦੇ ਵਿੱਚੋਂ ਉਹਨਾਂ ਦੇ ਸੀਸੀਟੀਵੀ ਅਤੇ ਡੀਵੀਆਰ ਜਿਹੜੇ ਸੀਗੇ ਉਹ ਚੋਰੀ ਕਰ ਲਿੱਤੇ ਗਏ ਸਨ। ਲੇਕਿਨ ਹੁਣ ਅੱਜ ਇੱਕ ਵਾਰ ਫਿਰ ਤੋਂ ਜਿਹੜਾ ਹੈ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਉਹ Narain Singh Chaura ਨੂੰ ਜਿਹੜਾ ਹੈ ਉਹ ਪੇਸ਼ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ Narain Singh Chaura ਨੂੰ ਜੋ ਹੈ ਉਹ ਪੇਸ਼ੀ ਜਿਹੜੀ ਹੈ ਉਹ ਹੋ ਚੁੱਕੀ ਆ ਤੇ ਹੁਣ ਉਹਨਾਂ ਦੇ ਵਕੀਲ ਜਿਹੜੇ ਨੇ ਸਾਹਿਬਾਨ ਜਿਹੜੇ ਨੇ ਉਹ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਦੂਸਰੇ ਪਾਸੇ ਤੇ Narain Singh Chaura ਨੂੰ ਜੋ ਹੈ ਉਹ ਪੇਸ਼ ਅ, ਕਰ ਲਿੱਤਾ ਗਿਆ ਹੈ। ਤੇ ਦੂਸਰੇ ਪਾਸੇ ਹੁਣ ਉਹਨਾਂ ਦੀ ਅ, ਜਿਹੜੀ ਹੈ Narain Singh Chaura ਨੂੰ ਜੋ ਹੈ ਉਹ ਪੇਸ਼ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਤੇ ਦੂਸਰੇ ਪਾਸੇ ਗੱਲ ਕੀਤੀ ਜਾਵੇ, ਉਹ ਦੂਜੇ ਬੰਨੇ ਚਲ ਗਏ, ਦੂਜੇ ਬੰਨੇ, ਦੂਜੇ ਬੰਨੇ, ਦੂਜੇ ਬੰਨੇ।
ਹੋ ਸਕਦੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਦੂਸਰੇ ਪਾਸੇ ਜਿਹੜਾ ਹੈ ਉਹ ਪੇਸ਼ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਤੁਸੀਂ ਵੇਖ ਵੇਖ ਸਕਦੇ ਹੋ ਕਿ ਗੱਡੀਆਂ ਗੱਡੀ ਜਿਹੜੀ ਹੈ ਦੂਸਰੇ ਪਾਸੇ ਜਿਹੜੀ ਹੈ ਜ਼ਰੂਰ ਲਿਆਂਦੀ ਗਈ ਹੈ, ਤਾਂ ਜੋ ਕਿ Narain Singh Chaura ਨੂੰ ਜਿਹੜਾ ਹੈ ਉਹ ਪੇਸ਼ ਜਿਹੜਾ ਹੈ ਉਹ ਕੀਤਾ ਜਾਵੇ। ਦੂਸਰੇ ਪਾਸੇ ਲੈ ਕੇ ਗਏ ਅੰਦਰ ਬੰਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸੋ ਗੱਡੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਜ਼ਰੂਰ ਭਜਾਈ ਗਈ ਹੈ, ਤਾਂ ਜੋ ਕਿ ਜਿਹੜਾ ਹੈ Narain Singh Chaura ਨੂੰ ਜਿਹੜਾ
ਜੀ, ਉਹ ਜੋ ਵੀ ਆਊਟਪੁੱਟ ਆਊਗੀ, ਤੁਹਾਨੂੰ ਫਾਈਨਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਜਸਪਾਲ ਜੀ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਰਿਮਾਂਡ ਤਿੰਨ ਦਿਨ ਦਾ ਜੀ, ਦੁਬਾਰਾ ਰਿਮਾਂਡ।
ਤਿੰਨ ਦਿਨ ਦਾ ਰਿਮਾਂਡ ਕੀ?
ਉਹ ਜਾਂਚ ਦਾ ਵਿਸ਼ਾ ਜੀ, ਇਹਦੇ ਵਿੱਚ ਤੁਹਾਨੂੰ ਕੰਪਲੀਟ ਕਰਨ ਤੋਂ ਬਾਅਦ ਹੀ ਦੱਸਿਆ ਜਾਊਗਾ ਜੀ।
ਤਾਂ ਸਰ, ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ ਜੀ ਇਹਨਾਂ ਦੇ ਵੱਲੋਂ ਉੱਥੇ?
ਬਾਅਦ ਜੀ ਬਾਕੀ ਜਿਹੜੇ ਫੈਕਟਸ ਹੋਣਗੇ ਨਾ, ਤੁਹਾਨੂੰ ਬਾਅਦ 'ਚ ਦੱਸੇ ਜਾਣਗੇ।
ਸਰ, ਤਿੰਨ ਦਿਨ ਦੇ ਰਿਮਾਂਡ ਦੇ ਵਿੱਚ ਕੀ
ਸੋ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਹੋਰ ਜਿਹੜਾ ਹੈ ਉਹ ਦਿੱਤਾ ਗਿਆ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਐਡਵੋਕੇਟ ਜਿਹੜੇ ਨੇ ਉਹ ਵੀ ਇੱਥੇ ਅ, ਪਹੁੰਚੇ ਹੋਏ ਨੇ ਤੇ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਜ਼ਰੂਰ ਜਿਹੜਾ ਹੈ ਉਹ ਮਿਲ ਅ, ਜਿਹੜਾ ਹੈ ਮਿਲਿਆ ਸੀਗਾ। ਅਤੇ ਨਾਲ ਹੀ ਜਿਹੜਾ ਵ- ਵਕੀਲ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਦੇ ਹਾਂ। ਵਕੀਲ ਸਾਹਿਬ, ਕੀ ਕਹਿਣਾ ਚਾਹੋਗੇ, ਕਿੰਨੇ ਦਿਨ ਦਾ ਰਿਮਾਂਡ ਜਿਹੜਾ ਸੀਗਾ ਪ੍ਰਸ਼ਾਸਨ ਵੱਲੋਂ ਮੰਗਿਆ ਗਿਆ ਸੀ ਉਸ ਬਾਰੇ?
ਦੇਖੋ, ਦਸ ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ, ਜਿਹਦੇ ਵਿੱਚੋਂ ਸਿਰਫ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਜੀ।
ਜੀ,
ਗਿਆਰਾਂ ਤਰੀਕ ਨੂੰ ਦੁਬਾਰਾ ਪੇਸ਼ ਕਰਨਾ ਹੋਏਗਾ ਇਹਨਾਂ ਨੂੰ।
ਕੀ ਕੀ ਤੱਥ ਉਹਨਾਂ ਵੱਲੋਂ ਪੇਸ਼ ਕੀਤੇ ਜਾ ਰਹੇ ਜੀ?
ਉਹਨਾਂ ਵੱਲੋਂ ਇਹੀ ਮੇਨ ਕੀਤਾ ਗਿਆ, ਬਾਰ-ਬਾਰ ਇਹੀ ਕਹਿ ਰਹੇ ਆ ਕਿ ਇਕੱਤੀ ਕੇਸ ਇਹਨਾਂ ਤੇ ਜਿਹੜੇ ਹੈਗੇ ਆ ਹੈਬਚੁਅਲ ਅਫੈਂਡਰ ਹੈਗੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਆ।
ਹੂੰ
ਜਿਹੜੇ ਜਿੰਨੇ ਵੀ ਕੇਸ ਹੈਗੇ ਆ, ਇਕੱਤੀ ਦੇ ਇਕੱਤੀ ਕੇਸਾਂ ਦੇ ਵਿੱਚੋਂ ਜਿਹੜੀ ਇਹਨਾਂ ਦੀ ਅਕੁਇਟਲ ਹੋਈ ਆ, ਕਿਸੇ ਵੀ ਕੇਸ ਜਿਹੜਾ ਹੈਗਾ ਇਹ ਉਹ ਆਪਣਾ ਕਨਵਿਕਸ਼ਨ ਨਹੀਂ ਹੋਈ ਸਾਰੇ।
ਹੂੰ ਲੇਕਿਨ ਉਹਨਾਂ ਦੇ ਉਹਨਾਂ ਦੇ ਬੇਟਿਆਂ ਨੂੰ ਵੀ ਇਸ ਵਾਰ ਪੁੱਛਗਿੱਛ 'ਚ ਸ਼ਾਮਲ ਕੀਤਾ ਗਿਆ, ਐਡਵੋਕੇਟ ਵੀ ਨੇ। ਕੀ ਲੱਗਦਾ ਕਿ ਪਰ- ਪੁਲਿਸ ਵੱਲੋਂ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਣਾ ਸ਼ੁਰੂ ਕਰ ਦਿੱਤਾ ਗਿਆ?
ਨਹੀਂ, ਉਹ ਤਾਂ ਵੈਸੇ ਨਾਰਮਲ ਕੁਐਸਚਨਿੰਗ ਲਈ ਬੁਲਾਇਆ ਸੀਗਾ, ਕੋਈ ਨਾਰਮਲ ਕੁਐਸਚਨਿੰਗ ਲਈ ਬੁਲਾਇਆ ਸੀਗਾ ਫਿਲਹਾਲ।
ਹੂੰ ਤੁਹਾਡੇ ਵੱਲੋਂ ਤੱਥ ਰੱਖਿਆ ਗਿਆ ਜੀ?
ਅਜੇ ਅਜੇ ਇਨਵੈਸਟੀਗੇਸ਼ਨ ਗੋਇੰਗ ਔਨ ਆ, ਅਜੇ ਇਸ ਬਾਰੇ ਆਪਾਂ ਕੋਈ ਕਮੈਂਟ ਨਹੀਂ ਕਰ ਸਕਦੇ।
ਠੀਕ ਹੈ ਜੀ। ਲਾਸਟ ਟਾਈਮ ਤੁਸੀਂ ਕਿਹਾ ਸੀਗਾ ਕਿ ਜਿਸ ਤਰ੍ਹਾਂ ਇਹਨਾਂ ਦੇ ਪਹਿਲਾਂ ਹੀ ਘਰੋਂ ਡੀਵੀਆਰ ਵਗੈਰਾ ਚੁੱਕ ਲਿੱਤੇ ਗਏ ਸੀਗੇ, ਸਾਰਾ ਕੁਝ ਪਹਿਲਾਂ ਗਿਆ, ਉਹ ਵੀ ਤੁਸੀਂ ਕੋਈ ਤੱਥ ਵਗੈਰਾ ਰੱਖੇ ਨੇ ਜੀ ਅੱਗੇ?
ਉਹ ਤਾਂ ਪਹਿਲਾਂ ਐਪਲੀਕੇਸ਼ਨ ਆਲਰੇਡੀ ਮੂਵ ਕੀਤੀ ਹੋਈ ਹੈ ਜੀ।
ਹੂੰ ਤੇ ਹੋਰ ਤੁਹਾਡੇ ਵੱਲੋਂ ਕੀ ਕੀ ਨਵੇਂ ਹੁਣ ਦੱਸਿਆ ਗੱਲਬਾਤ ਕੀਤੀ ਜਾ ਰਹੀ ਜਾਂ ਕੀ ਕੋਰਟ ਦੇ ਵਿੱਚ?
ਹਾਂਜੀ ਹਾਂਜੀ, ਉਹ ਪਹਿਲਾਂ। ਨਵੇਂ ਬਸ ਅਸੀਂ ਰਿਮਾਂਡ ਦਾ ਅਪੋਜ਼ ਕੀਤਾ ਹੈਗਾ ਵੀ ਇਹ ਰਿਮਾਂਡ ਦਸ ਦਿਨ ਦਾ ਨਹੀਂ ਮਿਲਣਾ ਚਾਹੀਦਾ।
ਹੂੰ
ਇਹ ਜਿਹੜਾ ਰਿਮਾਂਡ ਜਿਹੜਾ ਸਿਰਫ ਦਸ ਦਿਨ ਦਾ ਜਿਹੜਾ ਉਹ ਨਹੀਂ ਮਿਲਣਾ ਚਾਹੀਦਾ, ਸਿਰਫ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈ। ਰਿਮਾਂਡ ਨੂੰ ਅਪੋਜ਼ ਕੀਤਾ ਸੀ, ਉਹਨਾਂ ਨੇ ਰਿਮਾਂਡ ਮੰਗਿਆ ਸੀਗਾ ਜੀ। ਹਾਂਜੀ।
ਸੋ ਤੁਸੀਂ ਦੇਖ ਸਕਦੇ ਕਿ ਇਹ ਐਡਵੋਕੇਟ ਨੇ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਦਸ ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਮੰਗਿਆ ਗਿਆ ਸੀਗਾ ਅਤੇ ਰਿਮਾਂਡ ਦੇ ਦੌਰਾਨ ਉਹਨਾਂ ਵੱਲੋਂ ਸਿਰਫ ਤਿੰਨ ਦਾ ਰਿਮਾਂਡ ਜਿਹੜਾ ਹੈ ਉਹ ਦਿੱਤਾ ਗਿਆ। ਪੁਲਿਸ ਵੱਲੋਂ ਵੀ ਬਾਰ-ਬਾਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਜੋ ਉਹਨਾਂ ਵੱਲੋਂ ਪੁਰਾਣੇ ਕੇਸਿਸ ਨੇ ਉਹਨਾਂ ਨੂੰ ਲੈ ਕੇ ਜਿਹੜਾ ਹੈ ਦਸ ਦਿਨ ਦਾ ਰਿਮਾਂਡ ਜਿਹੜਾ ਸੀਗਾ ਅ, ਮੰਗਿਆ ਗਿਆ ਸੀ, ਲੇਕਿਨ ਪੁਲਿਸ ਵੱਲੋਂ ਇੱਕ ਵਾਰ ਫਿਰ ਤੋਂ ਜਿਹੜੀ ਹੈ ਉਹ ਜ਼ਰੂਰ ਲੁਕਣ ਮੀਚੀ ਜਿਹੜੀ ਹੈ ਉਹ ਜ਼ਰੂਰ ਖੇਡੀ ਗਈ ਹੈ। Narain Singh Chaura ਨੂੰ ਦੂਸਰੇ ਪਾਸੋਂ ਜਿਹੜਾ ਹੈ ਲੈ ਕੇ ਜਾਇਆ ਗਿਆ। ਹਾਲਾਂਕਿ ਕੌਨਫੀਡੈਂਸ਼ੀਅਲ ਚ ਲਿੱਤਾ ਗਿਆ ਸੀ ਮੀਡੀਆ ਨੂੰ ਕਿ ਉਹਨਾਂ ਦੇ ਲਾਗੇ ਹੀ ਸਾਹਮਣੇ ਲੈ ਕੇ ਜਾਇਆ ਜਾਏਗਾ, ਲੇਕਿਨ ਕਿਤੇ ਨਾ ਕਿਤੇ ਹੋ ਸਕਦਾ ਸਿਕਿਉਰਿਟੀ ਪਰਪਸ ਦੇ ਰਾਹੀਂ ਉਹਨਾਂ ਨੂੰ ਲੈ ਕੇ ਗਿਆ ਹੋਵੇ, ਲੇਕਿਨ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਦਸ ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਮੰਗਿਆ ਗਿਆ ਸੀ, ਲੇਕਿਨ ਹੁਣ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਕੈਮਰਾਮੈਨ ਵੰਸ਼ਰਾ ਗੁਰਪ੍ਰੀਤ ਸਿੰਘ, the unmute, Amritsar Sahib.